ਮੇਰੀ ਸਭ ਤੋਂ ਵੱਡੀ ਗੱਲ ਹੈ ਕਿ ਮੇਰੀ ਇਹ ਪਹਿਲੀ ਇਲੈਕਸ਼ਨ ਮੇਰਾ ਫਿਊਚਰ ਦਾte ਲੱਗਾ ਹੋਇਆ ਹੈ ਮੇਰੇ ਫਿਊਚਰ ਦੀ ਇੱਥੋਂ ਸ਼ੁਰੂਆਤ ਹੋਣੀ ਹੈ ਕਿ ਮੈਂ ਅੱਜ ਜਿਹੜੇ ਵਾਅਦੇ ਕਰੂੰਗਾ ਉਹ ਮੈਂ ਪੂਰੇ ਕਰੂੰਗਾ ਅਗਰ ਮੈਂ ਨਹੀਂ ਕੁਝ ਕਰ ਪਾਇਆ ਜਦ ਮੈਂ ਫੇਰ ਦੁਹਰਾ ਰਿਹਾ ਹਾਂ ਮੈਂ ਅੱਗੋਂ ਦੀ ਕਦੀ ਵੋਟਾਂ ਮੰਗਣ ਨਹੀਂ ਜਾਊਂਗਾ ਕਿਸੇ ਮੈਂ ਜੀ ਅਮਨ ਚੰਦ ਲੋਗ ਸਰਪੰਚ ਉਮੀਦਵਾਰ ಗ್ರಾಮ ਪੰਚਾਇਤ ਸ਼ਾਂਤੀ ਵਿਹਾਰ ਭਾਮੀਆਂ ਕਲਾਂ ਤੋਂ ਅਤੇ ਮੇਰੇ ਸਤ ਮੈਂਬਰ ਸਭਾਨ ਪੰਚ ਜੋ ਕਿ 1 ਤੋਂ ਲੈ ਕੇ 7 ਨੰਬਰ ਵਾਰਡ ਤੱਕ ਸਾਰੇ ਚੋਣ ਲੜ ਲਏ ਨੇ ਅਤੇ ਜੋ ਕਿ ਇਸ ਵਾਰ ਅ ਗੁਰੂ ਮਹਾਰਾਜ ਨੇ ਬਖਸ਼ੀਸ਼ ਕੀਤੀ ਮੈਨੂੰ ਐਲਾਨਿਆ ਗਿਆ ਹੈ ਸ਼ਾਂਤੀ ਵਿਹਾਰ ਤੋਂ ਚੋਣ ਲੜਨ ਦੀ ਤੇ ਉਹਦੇ ਵਿੱਚ ਜੋ ਕਿ ਮੇਰਾ ਸ਼ਾਂਤੀ ਵਿਹਾਰ ਦਾ ਪਰਿਵਾਰ ਹੈ ਉਹ ਸਾਰੇ ਪਰਿਵਾਰ ਨੂੰ ਅੱਜ ਮੈਂ ਆਪਣੇ ਮੈਂਬਰ ਸਹਿਬਾਨਾਂ ਦੇ ਨਾਲ ਮਿਲ ਕੇ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਮੈਨੂੰ ਅਮਨ ਚੰਡੋਗ ਨੂੰ ਇੱਕ ਮੌਕਾ ਜ਼ਰੂਰ ਦਿਓ ਮੈਂ ਆਪਣੇ ਪਿੰਡ ਦੀ ਆਪਣੇ ਪਰਿਵਾਰ ਦੀ ਸ਼ਾਂਤੀ ਵਿਹਾਰ ਦੀ ਸੇਵਾ ਕਰਨਾ ਚਾਹੁੰਦਾ ਹਾਂ ਅਤੇ ਮੇਰੀ ਸਭ ਤੋਂ ਵੱਡੀ ਗੱਲ ਹੈ ਕਿ ਮੇਰੀ ਇਹ ਪਹਿਲੀ ਇਲੈਕਸ਼ਨ ਹੈ ਮੈਂ ਆਪਣੀ ਪਹਿਲੀ ਇਲੈਕਸ਼ਨ ਐਜ਼ ਏ ਸਰਪੰਚ ਸ਼ਾਂਤੀ ਵਿਹਾਰ ਤੋਂ ਲੜ ਰਿਹਾ ਹਾਂ ਅਤੇ ਪਹਿਲੀ ਇਲੈਕਸ਼ਨ ਦੇ ਵਿੱਚ ਮੇਰਾ ਫਿਊਚਰ ਦਾte ਲੱਗਾ ਹੋਇਆ ਹੈ ਮੇਰੇ ਫਿਊਚਰ ਦੀ ਇੱਥੋਂ ਸ਼ਰਵਾਦ ਹੋਣੀ ਹੈ ਤੇ ਸਭ ਤੋਂ ਪਹਿਲੇ ਮੈਂ ਐਸੇ ਗੱਲ ਦਾ ਭਰੋਸਾ ਦਿਵਾਉਣਾ ਚਾਹੁੰਦਾ ਵਾਂ ਕਿ ਜਿਸ ਬੰਦੇ ਨੇ ਆਪਣੇ ਫਿਊਚਰ ਦੀ ਸ਼ੁਰੂਆਤ ਕਰਨੀ ਹੋਵੇ ਆਪਣੀ ਪਹਿਲੀ ਇਲੈਕਸ਼ਨ ਲੜਨੀ ਹੋਵੇ ਉਹ ਕਦੀ ਝੂਠ ਨਹੀਂ ਬੋਲਦਾ ਹੈਗਾ ਅੱਜ ਮੈਂ ਔਨ ਰਿਕਾਰਡ ਮੀਡੀਆ ਦੇ ਵਿੱਚ ਔਨ ਰਿਕਾਰਡ ਕਹਿ ਰਿਹਾ ਵਾਂ ਕਿ ਮੈਨੂੰ ਅਗਰ ਇੱਕ ਵਾਰੀ ਮੌਕਾ ਮਿਲ ਜਾਂਦਾ ਹੈ 5 ਸਾਲ ਲਈ ਸ਼ਾਂਤੀ ਵਿਹਾਰ ਦੀ ਏਰੀਆ ਦੀ ਸੇਵਾ ਕਰਨ ਦਾ ਤੇ ਮੈਂ ਆਪਣੀ ਪੂਰੀ ਤਨਦੇਹੀ ਨਾਲ ਮਿਹਨਤ ਨਾਲ ਇਲਾਕੇ ਦਾ ਵਿਕਾਸ ਕਰਾਉਂਗਾ ਇਲਾਕੇ ਨੂੰ ਇੰਨਾ ਕੋ ਵਧੀਆ ਬਣਵਾ ਦੂੰਗਾ ਕਿ ਦੂਰੋਂ ਦੂਰੋਂ ਲੋਕ ਦੇਖਣ ਆਣਗੇ ਕਿ ਇੰਨਾ ਵਧੀਆ ਏਰੀਆ ਬਣਿਆ ਹੋਇਆ ਹੈ ਮੇਰੀ ਇਹ ਕੋਸ਼ਿਸ਼ ਰਹੇਗੀ ਕਿਉਂਕਿ ਮੇਰੀ ਪਹਿਲੀ ਇਲੈਕਸ਼ਨ ਹੈ ਅੱਗੇ ਕਈ ਹੁੰਦੇ ਆ ਪਾ ਲੀਡਰ ਸਾਹਿਬਾਨ ਹੁੰਦੇ ਆ ਵਾਅਦੇ ਕਰ ਦਿੰਦੇ ਆ ਹੋ ਸਕਦਾ ਉਹਨਾਂ ਦੀ ਮਜਬੂਰੀ ਹੋਵੇ ਕਈ ਵਾਰੀ ਵਾਅਦੇ ਨਹੀਂ ਪੂਰੇ ਹੁੰਦੇ ਲੇਕਿਨ ਅੱਜ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਆਨ ਗੋਡ ਕਰਿਆਵਾ ਕਿ ਮੈਂ ਅੱਜ ਜਿਹੜੇ ਵਾਅਦੇ ਕਰੂੰਗਾ ਉਹ ਮੈਂ ਪੂਰੇ ਕਰੂੰਗਾ ਕਿਉਂਕਿ ਮੇਰੀ ਪਹਿਲੀ ਇਲੈਕਸ਼ਨ ਹੈ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਦੇ ਵਿੱਚ ਮੈਂ ਬਹੁਤ ਸਾਰੀਆਂ ਇਲੈਕਸ਼ਨਲ ਲੜਨੀਆਂ ਹਨ ਅਗਰ ਮੈਂ ਪਹਿਲੀ ਇਲੈਕਸ਼ਨ ਦੇ ਵਿੱਚ ਝੂਠ ਬੋਲ ਕੇ ਝੂਠੇ ਵਾਦੇ ਕਰਕੇ ਅਗਰ ਇੱਕ ਵਾਰੀ ਸਰਪੰਚ ਬਣ ਵੀ ਗਿਆ ਤੇ ਮੈਨੂੰ ਦੂਜੀ ਵਾਰੀ ਕੋਈ ਵੋਟਾਂ ਨਹੀਂ ਪਾਏਗਾ ਮੇਰੀ ਕੋਸ਼ਿਸ਼ ਹੈ ਹੋਏਗੀ ਇੱਕ ਵਾਰੀ ਅਗਰ ਆਪ ਸਭ ਮੇਰਾ ਪਰਿਵਾਰ ਸ਼ਾਂਤੀ ਵਿਹਾਰ ਦਾ ਅਗਰ ਮੈਨੂੰ ਮੌਕਾ ਦਿੰਦਾ ਹੈ ਇੱਕ ਵਾਰੀ ਇੱਕ ਵਾਰੀ ਮੈਨੂੰ ਮੌਕਾ ਦੇ ਦਿਓ ਮੈਨੂੰ ਵੋਟਾਂ ਪਾ ਕੇ ਸਰਪੰਚ ਬਣਾ ਦਿਓ ਮੇਰੀ ਪੰਚਾਇਤ ਬਣਾ ਦਿਓ ਮੈਂ ਇੰਨੇ ਕੰਮ ਕਰਾਂਗਾ ਇੰਨੇ ਕੰਮ ਕਰਾਂਗਾ ਕਿ ਅਗਲੀ ਵਾਰੀ ਤੁਸੀਂ ਖੁਦ ਵੋਟਾਂ ਪਾਓਗੇ ਮੈਨੂੰ ਮੈਨੂੰ ਮੰਗਣ ਆਣ ਦੀ ਲੋੜ ਨਹੀਂ ਪਵੇਗੀ ਵੋਟਾਂ ਤੁਹਾਡੇ ਕੋਲੋਂ ਅਗਰ ਮੈਂ ਕੰਮ ਨਾ ਕਰ ਪਾਇਆ ਕੋਈ ਵੀ ਬੰਦਾ ਆਪਣੀ ਫਿਊਚਰ ਦੀ ਪਹਿਲੀ ਇਲੈਕਸ਼ਨ ਦੇ ਵਿੱਚ ਇੰਨੀ ਵੱਡੀ ਗੱਲ ਨਹੀਂ ਆਖਦਾ ਜਿਹੜੀ ਗੱਲ ਮੈਂ ਹੁਣ ਆਪਦੀ ਅੱਗੇ ਆਖਣ ਲੱਗਿਆ ਵਾਂ ਕਿ ਅਗਰ ਮੈਂ ਆਪਣੀ ਐਸ ਇਲੈਕਸ਼ਨ ਜਿੱਤ ਕੇ ਅਗਰ ਮੈਂ ਕੰਮ ਨਾ ਕਰਵਾ ਪਾਇਆ ਆਪਣੇ ਏਰੀਆ ਦਾ ਵਿਕਾਸ ਨਾ ਕਰਵਾ ਪਾਇਆ ਮੈਨੂੰ ਜ਼ਿੰਦਗੀ ਵਿੱਚ ਅੱਗੇ ਕਦੀ ਕੋਈ ਵੋਟਾਂ ਨਾ ਪਾਇਓ ਮੇਰੀ ਇਹ ਵੀਡੀਓ ਸਾਰੇ ਸਾਹਮਣੇ ਰੱਖ ਲਓ ਮੈਂ ਅੱਗੇ ਕਦੀ ਇਲੈਕਸ਼ਨ ਲੜਨ ਜੋਗਾ ਨਹੀਂ ਰਹੂੰਗਾ ਅਗਰ ਮੈਂ ਕੋਈ ਇਲਾਕੇ ਦਾ ਵਿਕਾਸ ਨਾ ਕਰਵਾ ਪਾਇਆ ਇੱਕ ਵਾਰੀ ਮੇਰੇ ਤੇ ਭਰੋਸਾ ਕਰੋ ਮੈਂ ਕੰਮ ਕਰਕੇ ਦਿਖਾਉਂਗਾ ਮੈਂ ਕੰਮ ਕਰਨਾ ਚਾਹੁੰਦਾ ਹਾਂ ਮੈਨੂੰ ਕੰਮ ਕਰਨ ਦਾ ਸ਼ੌਂਕ ਹੈ ਮੈਨੂੰ ਮੌਕੇ ਦੀ ਜ਼ਰੂਰਤ ਹੈ ਬਸ ਇੱਕ ਮੌਕਾ ਤੁਸੀਂ ਮੈਨੂੰ ਦੇ ਦਿਓ ਮੈਂ ਇਸ ਇਲਾਕੇ ਦੀ ਨੁਹਾਰ ਬਦਲ ਦੂੰਗਾ ਨਾਲ ਮੈਨੂੰ ਮੈਨੂੰ ਆਪਣੇ ਇਲਾਕੇ ਦੇ ਬਜ਼ੁਰਗਾਂ ਦੀ ਮਾਤਾਵਾਂ ਦੇ ਸਾਰਿਆਂ ਦੇ ਅਸ਼ੀਰਵਾਦ ਦੀ ਲੋੜ ਏ ਕਿਉਂਕਿ ਜੇ ਇਹਨਾਂ ਦਾ ਅਸ਼ੀਰਵਾਦ ਹੋਏਗਾ ਮੈਂ ਤਾਂ ਹੀ ਜਿੱਤ ਪਾਉਂਗਾ ਮੈਨੂੰ ਆਪਣੇ ਸਾਰੇ ਬਜ਼ੁਰਗਾਂ ਦੇ ਅਸ਼ੀਰਵਾਦ ਦੀ ਲੋੜ ਏ ਉਹਨਾਂ ਦੇ ਪਿਆਰ ਦੀ ਉਹਨਾਂ ਦੇ ਸਾਥ ਦੀ ਲੋੜ ਏ ਮੈਂ ਯਕੀਨ ਕਰਾਉਂਦਾ ਵਾਂ ਕਿ ਅਗਰ ਮੈਨੂੰ ਸਾਰਿਆਂ ਦਾ ਅਸ਼ੀਰਵਾਦ ਮਿਲ ਗਿਆ ਮੈਂ ਦੋਵੇਂ ਹੱਥ ਜੋੜ ਕੇ ਅੱਜ ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਮੈਨੂੰ ਆਪਣਾ ਅਸ਼ੀਰਵਾਦ ਦੇਣ ਆਪਣਾ ਹੱਥ ਮੇਰੇ ਸਿਰ ਤੇ ਮੇਰੇ ਆਪਣੇ ਬੱਚੇ ਦੇ ਉੱਤੇ ਹੱਥ ਰੱਖਣ ਤੇ ਮੈਂ ਉਹ ਕਰਕੇ ਦਿਖਾ ਦਊਗਾ ਜਿਹੜਾ ਇੱਥੇ ਨੇੜੇ-ਨੇੜੇ ਕਿਤੇ ਨਹੀਂ ਹੋਇਆ ਹੋਇਆ ਮੈਂ ਐਸਾ ਕੰਮ ਕਰਕੇ ਦਿਖਾ ਦੂੰਗਾ ਮੈਨੂੰ ਸਿਰਫ ਇੱਕ ਮੌਕੇ ਦੀ ਲੋੜ ਹੈਗੀ ਆ ਮੈਨੂੰ ਉਹ ਮੌਕਾ ਇੱਕ ਦੇ ਦਿਓ ਅਗਰ ਮੈਂ ਨਹੀਂ ਕੁਝ ਕਰ ਪਾਇਆ ਜੇ ਮੈਂ ਫੇਰ 돌아 ਰਿਆ ਵਾਂ ਮੈਂ ਅੱਗੋਂ ਦੀ ਕਦੀ ਵੋਟਾਂ ਮੰਗਣ ਨਹੀਂ ਜਾਊਂਗਾ ਕਿਸੇ ਦਾ ਮੇਰਾ ਸਰਪੰਚ ਦਾ ਜਿਹੜਾ ਚੋਣ ਨਿਸ਼ਾਨ ਹੈ ਮਾਈਕ ਹੈ ਔਰ ਮੈਂ ਉਸ ਪਗਵਾਨ ਪਰਮਾਤਮਾ ਦਾ ਮਹਾ ਮਾਈ ਦਾ ਸ਼ੁਕਰਗੁਜ਼ਾਰ ਆ ਮੈਨੂੰ ਜਿਹੜਾ ਨਿਸ਼ਾਨ ਮਾਈਕ ਦੇ ਰੂਪ ਵਿੱਚ ਮਿਲਿਆ ਕਿਉਂਕਿ ਉਹ ਲੋਕਾਂ ਦੀ ਆਵਾਜ਼ ਹੈ ਮਾਈਕ ਜਿਹੜਾ ਲੋਕਾਂ ਦੀ ਆਵਾਜ਼ ਹੈ ਕਿ ਮੈਂ ਲੋਕਾਂ ਦੀ ਆਵਾਜ਼ ਬਣ ਕੇ ਉੱਭਰ ਕੇ ਆਉਂਗਾ ਲੋਕਾਂ ਦੀ ਆਵਾਜ਼ ਬੁਲੰਦ ਕਰੂੰਗਾ ਲੋਕਾਂ ਦੇ ਹੱਕ ਦੇ ਵਿੱਚ ਫੈਸਲੇ ਕਰੂੰਗਾ ਗਲਤ ਕੰਮ ਨਸ਼ਾ ਇਥੋਂ ਬੰਦ ਕਰੂੰਗਾ ਲੋਕਾਂ ਦਾ ਆਵਾਜ਼ ਬੰਦ ਬੁਲੰਦ ਕਰੂੰਗਾ ਐਸੇ ਕਰਕੇ ਮੈਨੂੰ ਉਸ ਪਰਮਾਤਮਾ ਨੇ ਮਾਈਕ ਦਾ ਨਿਸ਼ਾਨ ਅਲਾਟ ਕਰਾਇਆ ਹੈ ਦੇਖੋ ਜੀ ਅਗਰ ਮੈਨੂੰ ਮੌਕਾ ਮਿਲਦਾ ਤੇ ਸਭ ਤੋਂ ਪਹਿਲਾ ਕੰਮ ਮੌਕਾ ਮਿਲੇਗਾ ਤੇ ਸਭ ਤੋਂ ਪਹਿਲੇ ਅਸੀਂ ਭਗਵਾਨ ਦਾ ਘਰ ਜੋ ਵੀ ਸ਼ਾਂਤੀ ਵਿਹਾਰ ਦੇ ਵਿੱਚ ਪੰਚਾਇਤ ਦੇ ਵਿੱਚ ਗੁਰਦੁਆਰਾ ਸਾਹਿਬੇ ਮੰਦਰੇ ਚਰਚੇ ਸਭ ਤੋਂ ਪਹਿਲੇ ਉੱਥੇ ਵਿਕਾਸ ਕਰਾਇਆ ਜਾਏਗਾ ਔਰ ਉਹ ਵਿਕਾਸ ਮੈਂ ਕਿਸੇ ਗ੍ਰਾਂਟ ਤੋਂ ਨਹੀਂ ਕਰਾਉਂਗਾ ਆਪਣੀ ਜੇਬ ਤੋਂ ਵਿੱਚ ਕਰਾਉਂਗਾ ਸਭ ਤੋਂ ਪਹਿਲੇ ਜਿਹੜਾ ਵੀ ਕੰਮ ਕੋਈ ਗੁਰਦੁਆਰਾ ਸਾਹਿਬ ਚ ਮੰਦਰ ਦੇ ਵਿੱਚ ਜਾਂ ਚਰਚ ਦੇ ਵਿੱਚ ਹੋਣ ਵਾਲਾ ਹੋਏਗਾ ਉਹਨੂੰ ਹੋਰ ਅਸੀਂ ਡਿਵੈਲਪ ਕਰਾਂਗੇ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਕੇ ਚੱਲਾਂਗੇ ਔਰ ਜਿੰਨਾ ਵੀ ਖਰਚਾ ਆ ਜੇ ਅਸੀਂ ਆਪਣੀ ਜੇਬ ਤੋਂ ਲਾ ਕੇ ਕਰਾਂਗੇ ਉਹਦਾ ਵਿਕਾਸ ਕਰਾਂਗੇ ਦੇਖੋ ਜੀ ਮੇਰੇ ਇਲਾਕੇ ਦੇ ਵਿੱਚ ਅਗਰ ਕੋਈ ਨਸ਼ਾ ਸੇਵਨ ਕਰਦਾ ਹੋਏਗਾ ਜਾਂ ਅਗਰ ਕੋਈ ਵੇਚਦਾ ਹੋਏਗਾ ਸਭ ਤੋਂ ਪਹਿਲੇ ਉਹ ਕੰਮ ਬੰਦ ਹੋਏਗਾ ਉਸ ਤੋਂ ਇਲਾਵਾ ਅਗਰ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਠੀਕ ਹੈ ਮੈਂ ਸਰਪੰਚ ਮੇਰੇ ਪੰਚ ਮੈਂਬਰ ਸਹਿਬਾਨ ਅਸੀਂ ਆਪਣੀ ਜੇਬ ਚੋਂ ਪੈਸਾ ਲਗਾ ਕੇ ਉਹਦਾ ਨਸ਼ਾ ਛੁਡਾਉਣ ਦੇ ਵਿੱਚ ਉਹਨੂੰ ਹੀ ਮਦਦ ਕਰਾਂਗੇ ਜੋ ਉਹਦੀ ਦਵਾਈ दारू ਦਾ ਜੋ ਖਰਚਾ ਹੋਊਗਾ ਅਸੀਂ ਕੋਲੋਂ ਕਰਾਂਗੇ ਤੇ ਆਪਣਾ ਏਰੀਆ ਅਸੀਂ ਨਸ਼ਾ ਮੁਕਤ ਕਰਾ ਕੇ ਦਿਖਾਵਾਂਗੇ ਦੇਖੋ ਜੀ ਇੱਕ ਨੰਬਰ ਵਾਰਡ ਤੋਂ ਜਿਹੜੇ ਪ੍ਰੀਤੀ ਪ੍ਰੀਤੀ ਚੰਡੋਗ ਜੀ ਜੋ ਕਿ ਪੰਚ ਦੇ ਉਥੋਂ ਚੋਣ ਲੜ ਰਹੇ ਨੇ ਉਹਨਾਂ ਦਾ ਚੋਣ ਨਿਸ਼ਾਨ ਹੈਗਾ ਚਾਬੀ ਮੈਂ 1 ਨੰਬਰ ਵਾਰਡ ਦੇ ਸਾਰੇ ਹੀ ਸੱਜਣ ਬਿੱਤਰਾਂ ਨੂੰ ਬੇਨਤੀ ਕਰੂੰਗਾ ਕਿ 1 ਨੰਬਰ ਵਾਰਡ ਤੋਂ ਪ੍ਰੀਤੀ ਚੰਡੋਗ ਨੂੰ ਚਾਬੀ ਦੇ ਉੱਤੇ ਮੋਹਰ ਲਾ ਕੇ ਕਾਮਯਾਬ ਬਣਾਓ ਅਤੇ ਵਾਰਡ ਨੰਬਰ 2 ਤੋਂ ਸਾਡੇ ਵਿਨੋਦ ਕੁਮਾਰ ਜੀ ਜੋ ਕਿ ਉਥੋਂ ਦੀ ਪੰਚ ਦੀ ਚੋਣ ਲੜ ਰਹੇ ਨੇ ਉਹਨਾਂ ਦਾ ਚੋਣ ਨਿਸ਼ਾਨ ਹੈ ਜੀਪ ਤੇ ਮੈਂ ਸਾਰਿਆਂ ਨੂੰ ਵਾਰਡ ਨੰਬਰ 2 ਵਾਲਿਆਂ ਨੂੰ ਬੇਨਤੀ ਕਰੂੰਗਾ ਜੀਪ ਦੇ ਉੱਤੇ ਮੋਹਰ ਲਾ ਕੇ ਉਹਨਾਂ ਨੂੰ ਕਾਮਯਾਬ ਬਣਾਓ 3 ਨੰਬਰ ਵਾਰਡ ਤੋਂ ਵੀਰਾ ਸ਼ਰਮਾ ਜੀ ਜੋ ਕਿ ਇੱਥੇ ਚੋਣ ਲੜ ਰਹੇ ਨੇ ਭੈਣ ਜੀ ਸਾਡੇ ਉਹਨਾਂ ਨੂੰ ਉਹਨਾਂ ਦਾ ਚੋਣ ਨਿਸ਼ਾਨ ਹੈ ਕੈਰਮ ਬੋਰਡ ਕੈਰਮ ਬੋਰਡ ਤੇ ਉਹਨਾਂ ਨੂੰ ਮੋਹਰ ਲਾ ਕੇ ਉਹਨਾਂ ਨੂੰ ਕਾਮਯਾਬ ਬਣਾਓ 4 ਨੰਬਰ ਤੋਂ ਦੇਵ ਅਸ਼ੀਸ਼ ਜੋ ਕਿ ਸਾਡੇ ਚੋਣ ਲੜ ਰਹੇ ਨੇ ਉਹਨਾਂ ਦਾ ਚੋਣ ਨਿਸ਼ਾਨ ਹੈ ਐਪਲ ਸੇਬ ਉਹਨਾਂ ਨੂੰ ਉਹਦੇ ਤੇ ਮੋਹਰ ਲਗਾ ਕੇ ਕਾਮਯਾਬ ਬਣਾਓ ਵਾੜ ਨੰਬਰ 5 ਤੋਂ ਜੋ ਕਿ ਸਾਡੀ ਭੈਣ ਜੀ ਮੋਨਾ ਜੀ ਚੋਣ ਲੜ ਰਹੇ ਨੇ ਉਹਨਾਂ ਦਾ ਚੋਣ ਨਿਸ਼ਾਨ ਹੈ ਮਾਚਿਸ ਉਹਨਾਂ ਨੂੰ ਉੱਥੇ ਚੋਣ ਨਿਸ਼ਾਨ ਤੇ ਮੋਹਰ ਲਗਾ ਕੇ ਕਾਮਯਾਬ ਬਣਾਓ ਵਾੜ ਨੰਬਰ 6 ਤੋਂ ਸਾਡੇ ਸਤਿਕਾਰਯੋਗ ਭੈਣ ਜੀ ਰੁਪਿੰਦਰ ਗੌਰ ਜੀ ਇਲੈਕਸ਼ਨ ਲੜ ਰਹੇ ਨੇ ਉਹਨਾਂ ਦਾ ਚੋਣ ਨਿਸ਼ਾਨ ਹੈ ਫੁੱਟਬਾਲ ਉਹਨਾਂ ਨੂੰ ਉੱਥੇ ਚੋਣ ਨਿਸ਼ਾਨ ਲਗਾ ਕੇ ਕਾਮਯਾਬ ਬਣਾਓ ਅਤੇ ਵਾੜ ਨੰਬਰ 7 ਤੋਂ ਸਾਡੇ ਦਿਲਬਾਗ ਮਸੀ ਜੀ ਜੋ ਲੈਕਸ਼ਨ ਲਰਨੇ ਹਨ ਉਥੇ ਚੋਣ ਨਿਸ਼ਾਨ ਲਾ ਕੇ ਕਾਮਯਾਬ ਬਣਾਓ ਮੈਂ ਬੇਨਤੀ ਕਰਨਾ ਚਾਹੁੰਦਾ ਵਾ ਮੈਨੂੰ ਸਰਪੰਚ ਤੁਸੀਂ ਬਣਾਉਣਾ ਹੈ ਨਾਲ ਮੇਰੇ ਮੈਂਬਰ ਵੀ ਸਾਰੇ ਜਿਤਾਉਣੇ ਹਨ ਤਾਂ ਹੀ ਅਸੀਂ ਖੁੱਲਕੇ ਕੰਮ ਕਰ ਪਾਵਾਂਗੇ ਅਗਰ ਕੋਈ ਮੈਂਬਰ ਜਿੱਤ ਗਿਆ ਜਾਂ ਮੈਂ ਸਰਪੰਚ ਜਿੱਤ ਗਿਆ ਅਗਰ ਮੇਰਾ ਕੋਈ ਮੈਂਬਰ ਨਹੀਂ ਜਿੱਤ ਪਾਇਆ ਕੰਮ ਫਿਰ ਵੀ ਅਸੀਂ ਖੁੱਲਕੇ ਨਹੀਂ ਕਰ ਪਾਵਾਂਗੇ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਸਰਪੰਚ ਦੇ ਨਾਲ ਨਾਲ ਸਾਰੇ ਪੰਚਾਂ ਨੂੰ ਵੀ ਮੇਰੇ ਵੋਟ ਪਾ ਕੇ ਕਾਮਯਾਬ ਬਣਾਓ ਤਾਂ ਕਿ ਸਾਨੂੰ ਖੁੱਲਕੇ ਕੰਮ ਕਰਨ 'ਚ ਕੋਈ ਦਿੱਕਤ ਪਰੇਸ਼ਾਨੀ ਨਾ ਸਕੇ ਦੇਖੋ ਜੀ ਪੈਲ ਦੇ ਆਧਾਰ ਤੇ ਸਭ ਤੋਂ ਪਹਿਲਾ ਕੰਮ ਜਿਹੜਾ ਹੋਣਾ ਹੈ ਦੇਖੋ ਜਿਹੜੀ ਸਾਡੀ ಗ್ರಾಮ ਪੰਚਾਇਤ ਹੈ ਸ਼ਾਂਤੀ ਵਿਹਾਰ ਉਹਦੇ ਵਿੱਚ ਹੁਣ ਕਈ ਕਲੋਨੀਆਂ ਐਡ ਹੋ ਗਈਆਂ ਜਿਵੇਂ ਕਿ ਮੈਂ ਗੱਲ ਕਰਾਂ ਸ਼ਾਂਤੀ ਵਿਹਾਰ ਜੀਟੀਬੀ ਨਗਰ ਪ੍ਰੀਤਮ ਵਿਹਾਰ ਦਰਸ਼ਨ ਐਨ ਕਲੇਵ ਗ੍ਰੀਨ ਸਿਟੀ ਹਿੱਲ ਟਾਪ ਅਤੇ ਹੋਰ ਵੀ ਕਲੋਨੀਆਂ ਜੋ ਕਿ ਸਾਡੀ ਸ਼ਾਂਤੀ ਵਿਹਾਰ ਪੰਚਾਇਤ ਦੇ ਵਿੱਚ ਆਂਦੀਆਂ ਨੇ ਔਰ ਮੈਂ ਸਮਝਦਾ ਹਾਂ ਕਿ ਸਭ ਤੋਂ ਪਹਿਲਾ ਇੱਥੇ ਜਿਹੜਾ ਕੰਮ ਹੋਣ ਵਾਲਾ ਹੈਗਾ ਇੰਨੀ ਵੱਡੀ ਪੰਚਾਇਤ ਹੋਣ ਦੇ ਬਾਵਜੂਦ ਇੱਥੇ ਪਾਣੀ ਦੀ ਟੈਂਕੀ ਨਹੀਂ ਹੈ ਤੋ ਸਭ ਤੋਂ ਪਹਿਲਾ ਮਕਸਦ ਮੇਰਾ ਹੈਗਾ ਹੋਗਾ ਮੈਂ ਪੰਚਾਇਤ ਨੂੰ ਪਾਣੀ ਦੀ ਟੈਂਕੀ ਅਲਾਟ ਕਰਵਾ ਕੇ ਲਗਵਾ ਕੇ ਦਵਾਂ ਤਾਂ ਕਿ ਸਾਫ਼ ਸੁਥਰਾ ਪਾਣੀ ਬਿਨਾਂ ਕੋਈ ਪੈਸਾ ਖਰਚ ਕੀਤੇ ਸਾਰਿਆਂ ਨੂੰ ਘਰ-ਘਰ ਪਹੁੰਚੇ ਸਾਰੀਆਂ ਗਲੀਆਂ ਸਾਰੀਆਂ ਗੱਲਾਂ ਗਲੀਆਂ ਦੇ ਵਿੱਚ ਇੰਟਰਲੋਕ ਟਾਈਲ ਲੱਗੇਗੀ ਜਿੱਥੇ ਕਿਤੇ ਕੋਈ ਸੀਵਰੇਜ ਵਾਸਤੇ ਤਕਰੀਬਨ ਏਰੀਆ ਚ ਪਿਆ ਹੋਇਆ ਹੈਗਾ ਅੱਜ ਕਿਤੇ ਸੀਵਰੇਜ ਵੀ ਰਹਿੰਦਾ ਹੋਏਗਾ ਪਹਿਲੇ ਸੀਵਰੇਜ ਪਾ ਕੇ ਸਾਰੀਆਂ ਗਲੀਆਂ ਵਿੱਚ ਟੈਲਾਂ ਲੱਗਣਗੀਆਂ ਮੈਂ ਕਹਿੰਦਾ ਗਲੀਆਂ ਲਿਸ਼ਿਸ਼ ਕਰਨਗੀਆਂ ਲਿਸ਼ਨਾ ਕਰਨੀਆਂ ਮੇਰਾ ਪਰਿਵਾਰ ਸ਼ਾਂਤੀ ਵਿਹਾਰਤਾ ਮੇਰੇ ਲੋਕ ਮੇਰੇ ਭੈਣਾ ਪਰਾ ਨੂੰ ਲੋਕ ਪੁੱਛਿਆ ਕਰਨਗੇ ਕਿ ਤੁਹਾਡਾ ਇੰਨੇ ਵਧੀਆ ਏਰੀਆ ਦੇ ਵਿੱਚ ਰਹਿੰਦੇ ਹੋ ਤੁਸੀਂ ਤੁਹਾਡਾ ਏਰੀਆ ਇੰਨਾ ਵਧੀਆ ਕਿੱਦਾਂ ਬਣ ਗਿਆ ਜੇ ਨਾ ਤੁਹਾਨੂੰ ਪੁੱਛਿਆ ਲੋਕਾਂ ਨੇ ਮੈਂ ਮੈਂ ਕਹਿੰਦਾ ਮੈਂ ਰਾਜਨੀਤੀ ਛੱਡ ਦੂੰਗਾ ਇੰਨਾ ਵਧੀਆ ਤੁਹਾਡਾ ਏਰੀਆ ਬਣਾ ਦੂੰਗਾ ਮੈਨੂੰ ਸਿਰਫ ਇੱਕ ਮੌਕੇ ਦੀ ਲੋੜ ਏ ਮੈਨੂੰ ਇੱਕ ਮੌਕਾ ਦੇ ਦਿਓ ਸਾਰਿਆਂ ਦਾ ਧੰਨਵਾਦ ਮੇਰੇ ਮੀਡੀਆ ਵਾਲੇ ਭਰਾਵਾਂ ਦਾ ਧੰਨਵਾਦ ਮੇਰੇ ਮੈਂਬਰ ਸਮਾਨਾਂ ਦਾ ਧੰਨਵਾਦ ਅਤੇ ਪਿੰਡ ਵਾਸੀਆਂ ਦਾ ਮੇਰੀਆਂ ਮਾਤਾਵਾਂ ਪੈਣਾ ਬਜ਼ੁਰਗਾਂ ਦਾ ਬੱਚਿਆਂ ਦਾ ਸਾਰਿਆਂ ਦਾ ਧੰਨਵਾਦ ਇੱਕ ਮੌਕਾ ਮੈਨੂੰ ਦੇ ਦਿਓ ਧੰਨਵਾਦ ਦੇ ਨਾਲ ਤੁਹਾਨੂੰ ਇਹੀ ਕਹੂੰਗਾ ਕਿ ਇੱਕ ਮੌਕਾ ਮੈਨੂੰ ਦੇ